ਜਦੋਂ ਮਾਪਿਆਂ ਦੇ ਵਿੱਚ ਅਣਬਣ ਹੋ ਜਾਂਦੀ ਹੈ ਤੇ ਉਹਨਾਂ ਦੀ ਅਣਬਣ ਫਿਰ ਜਦੋਂ ਤਲਾਕ ਤੱਕ ਪਹੁੰਚ ਜਾਂਦੀ ਹੈ, ਤਾਂ ਉਸ ਦਾ ਅਸਰ, ਉਹ ਫੈਸਲਾ ਜਦੋਂ ਤਲਾਕ ਲੈਣ ਦਾ ਲੈਂਦੇ ਆ ਤਾਂ ਉਹ ਆਪਣੇ ਆਪ 'ਚ ਤਾਂ ਅੱਡ ਹੋ ਜਾਂਦੇ ਆ, ਪਰ ਉਸ ਦਾ ਸਭ ਤੋਂ ਮਾੜਾ ਅਸਰ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਤੇ ਹੁੰਦਾ। ਇਹ ਕਹਾਣੀ ਹੈ ਭੈਣ ਮਨਦੀਪ ਕੌਰ ਦੀ। ਇਸ ਦੀ ਕਹਾਣੀ ਵਿੱਚ ਅੱਜ ਤੁਹਾਨੂੰ ਪਤਾ ਲੱਗੇਗਾ ਕਿ ਮਾਪਿਆਂ ਨੇ ਤਾਂ ਇਹਨਾਂ ਦਿਆਂ ਨੇ ਅੱਡੋ ਅੱਡ ਹੋਣ ਦਾ ਫੈਸਲਾ ਲੈ ਲਿਆ, ਪਰ ਉਸ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਦਾ ਵਿੱਚ ਤੂਫਾਨ ਆ ਜਾਂਦਾ। ਇਹ ਧੀਆਂ ਤਿੰਨ ਭੈਣਾਂ ਹੋਣ ਦੇ ਬਾਵਜੂਦ ਵੀ ਇਹਨਾਂ ਦੀ ਮਾਂ ਅਲੱਗ ਹੋਣ ਦਾ ਫੈਸਲਾ ਕਰਨਾ ਪੈਂਦਾ, ਪਰ ਇਹ ਅੱਜ ਕਹਿੰਦੀਆਂ ਕਿ ਮੇਰੀ ਸਾਡੀ ਮਾਂ ਨੇ ਸਾ ਇਹ ਗਲਤ ਫੈਸਲਾ ਕੀਤਾ, ਤਲਾਕ ਨਹੀਂ ਲੈਣਾ ਚਾਹੀਦਾ ਸੀ, ਕਿਉਂਕਿ ਇਹ ਦੱਸਦੀਆਂ ਕਿ ਜਦੋਂ ਅਸੀਂ ਆਪਣੇ ਨਾਨਕੇ ਜਾ ਕੇ ਆਪਣੀ ਮਾਂ ਨਾਲ ਬੈਠੀਆਂ ਤਾਂ ਉਹਨਾਂ ਨੇ ਉਸ ਦਾ ਤਾਂ ਵਿਆਹ ਕਰਤਾ, ਪਰ ਦੂਸਰਾ ਜਿਹੜਾ ਇਹਨਾਂ ਦਾ ਪਿਤਾ ਸੀਗਾ, ਜਿਹਦੇ ਨਾਲ ਇਹਨਾਂ ਦੀ ਮਾਂ ਦੀ ਦੂਜੀ ਮੈਰਿਜ ਹੁੰਦੀ ਆ, ਉਹ ਮਹੀਨੇ ਬਾਅਦ ਇਹਨਾਂ ਧੀਆਂ ਨੂੰ ਅਪਣਾਉਣ ਤੋਂ ਮਨਾ ਕਰ ਦਿੰਦਾ। ਫਿਰ ਧੀਆਂ ਕਿਵੇਂ ਰੁਲਦੀਆਂ, ਕਿਵੇਂ ਉਹਨਾਂ ਦੀ ਜ਼ਿੰਦਗੀ 'ਚ ਮੁਸ਼ਕਲਾਂ ਆਉਂਦੀਆਂ, ਕੀ ਕੁਛ, ਇਹ ਸਾਰੀ ਕਹਾਣੀ ਤੁਹਾਨੂੰ ਪੂਰੀ ਵੀਡੀਓ ਦੇਖਣ ਤੇ ਪਤਾ ਲੱਗੂਗੀ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਜੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਜੇ ਕਿ ਇਹੋ ਜਿਹੇ ਹਾਲਾਤ ਹੋਣੇ ਚਾਹੀਦੇ ਆ ਜਾਂ ਨਹੀਂ ਹੋਣੇ ਚਾਹੀਦੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ? ਠੀਕ ਹੋ?
ਹਾਂਜੀ, ਠੀਕ ਹੈ।
ਕਿਵੇਂ ਤੁਹਾਡੀ ਜ਼ਿੰਦਗੀ ਤੁਹਾਡੇ ਮਾਪਿਆਂ ਦੇ ਝਗੜੇ ਨੇ ਬਦਲਤੀ?
ਅਸੀਂ ਵੀਰ ਜੀ ਪੰਜ ਕੁ ਸਾਲ ਦੀ ਸੀ ਮੈਂ।
ਹੂੰ।
ਮੇਰੀਆਂ ਭੈਣਾਂ ਚਾਰ ਸਾਲ ਦੀ ਸੀ ਇੱਕ, ਇੱਕ ਸੀਗੀ ਇੱਕ ਸਾਲ ਦੀ।
ਹੂੰ ਹੂੰ।
ਉਸ ਤੋਂ ਬਾਅਦ ਮੇਰੇ ਮੰਮੀ ਡੈਡੀ ਦੇ ਵਿੱਚ ਝਗੜਾ ਹੋਣ ਲੱਗ ਗਿਆ, ਕਾਫੀ ਲੜਾਈ ਰਹਿਣ ਲੱਗ ਗਈ, ਤਾਂ ਉਹਨਾਂ ਦਾ ਤਲਾਕ ਹੋ ਗਿਆ।
ਹੂੰ। ਹੂੰ।
ਉਸ ਤੋਂ ਬਾਅਦ ਅਸੀਂ ਛੋਟੇ ਛੋਟੇ ਸੀ, ਸਾਨੂੰ ਨਹੀਂ ਪਤਾ।
ਹੂੰ।
ਉਸ ਤੋਂ ਬਾਅਦ ਸਾਨੂੰ ਨਾਨਕੀ ਰੱਖ ਲਿਆ ਨਾਨੇ ਨੇ ਮੇਰੇ ਨੇ।
ਹੂੰ।
ਨਾਨਕੀ ਰੱਖਿਆ ਤਾਂ ਉਹਨਾਂ ਨੇ ਮਤਲਬ ਸੋਚਿਆ ਵੀ ਮੇਰੀ ਮੰਮੀ ਨੂੰ ਕਿਤੇ ਹੋਰ ਤੋਰ ਦੇਵੇ।
ਨਹੀਂ, ਤੁਸੀਂ ਉਦੋਂ ਤਿੰਨ ਭੈਣਾਂ ਸੀਗੀਆਂ?
ਹਾਂਜੀ, ਅਸੀਂ ਤਿੰਨ ਭੈਣਾਂ ਸੀ।
ਤਿੰਨ ਬੱਚੇ ਸੀ ਤੁਹਾਡੇ ਮਾਪਿਆਂ ਦੇ?
ਹਾਂਜੀ, ਕੁੜੀਆਂ ਹੀ ਸੀ, ਭਰਾ ਨਹੀਂ ਸੀਗਾ ਜੀ ਸਾਡੇ।
ਕੁੜੀਆਂ ਹੀ ਕੁੜੀਆਂ? ਹੂੰ।
ਅਸੀਂ ਤਿੰਨੇ ਭੈਣਾਂ ਨਾਨਕੇ ਆ ਗਈਆਂ ਮੰਮੀ ਦੇ ਨਾਲ।
ਹੂੰ।
ਉਸ ਤੋਂ ਬਾਅਦ ਸਾਡੇ ਮਾਮੇ ਕਹਿਣ ਲੱਗ ਗਏ ਵੀ ਅਸੀਂ ਕਿੱਥੋਂ ਰੱਖਾਂਗੇ ਇਹਨਾਂ ਨੂੰ ਤਿੰਨਾਂ ਨੂੰ, ਕਿੱਥੋਂ ਅਸੀਂ ਖਵਾਵਾਂਗੇ, ਅਸੀਂ ਵੀ ਵਿਆਹ ਸ਼ਾਦੀ ਕਰਵਾਉਣਾ ਆਪਦਾ।
ਹੂੰ। ਹੂੰ।
ਉਸ ਤੋਂ ਬਾਅਦ ਮੇਰੇ ਨਾਨੇ ਨੇ ਸੋਚਿਆ ਵੀ ਤੋਰ ਦਿੰਦੇ ਇਹਨਾਂ ਨੂੰ।
ਹੂੰ।
ਤਾਂ ਉਹਨੇ ਜਦੋਂ ਮੇਰੀ ਮੰਮੀ ਦੀ ਗੱਲ ਚੱਲੀ, ਮੈਰਿਜ ਹੋਈ, ਤਾਂ ਉਹਨੇ ਤਿੰਨਾਂ ਨੂੰ ਕਬੂਲ ਕੀਤਾ ਸਾਨੂੰ।
ਹੂੰ।
ਵੀ ਅਸੀਂ ਹੁਣ ਹੁਣ ਵਾਲੇ ਡੈਡੀ ਨੇ ਤਿੰਨਾਂ ਨੂੰ ਕਬੂਲ ਕੀਤਾ।
ਹੂੰ, ਜਿਹੜੇ ਹੋਰ ਕਿਤੇ ਰਿਸ਼ਤਾ ਹੋਇਆ। ਹੂੰ। ਹੂੰ।
ਉਹਨੇ ਇੱਕ ਮਹੀਨਾ ਰੱਖਿਆ ਸਾਨੂੰ।
ਹੂੰ।
ਇੱਕ ਮਹੀਨੇ ਤੋਂ ਬਾਅਦ ਉਹਨੇ ਸਾਨੂੰ ਬਰਦਾਸ਼ਤ ਕਰਨਾ ਬੰਦ ਕਰਤਾ।
ਹੂੰ।
ਉਹ ਕਹਿੰਦਾ ਇਹਨਾਂ ਨੂੰ ਛੱਡਿਆ ਜਾਂ ਤੂੰ ਰਹਿ ਪਾ ਜਾਂ ਇਹਨਾਂ ਨੂੰ ਰੱਖ ਲਾ, ਇਹਨਾਂ ਨੂੰ ਲੈ ਕੇ ਚਲੀ ਜਾ।
ਹੂੰ। ਹੂੰ।
ਉਹਨਾਂ ਨੇ ਸੋਚਿਆ ਵੀ ਆਪਦਾ ਘਰ ਵੀ ਰੱਖਣਾ, ਉਹਨੇ ਤਿੰਨਾਂ ਨੂੰ ਸਾਨੂੰ ਨਾਨਕੀ ਛੱਡਤਾ।
ਹੂੰ। ਨਹੀਂ, ਉਹ ਇੱਕ ਮਹੀਨੇ 'ਚ ਹੋਇਆ ਕੀ ਹੋਇਆ ਵੀ ਅ- ਅਚਾਨਕ ਜਦੋਂ?
ਉਹ ਮਤਲਬ ਇਹਨਾਂ 'ਚ ਇੱਦਾਂ ਫਰਕ ਪਿਆ ਕਿ ਤੁਸੀਂ ਮੇਰੇ ਬੱਚਿਆਂ ਨੂੰ ਸਹੀ ਨਹੀਂ ਸਮਝਦੇ।
ਹੂੰ। ਹੂੰ।
ਇਹਨਾਂ ਦੀ ਜਿਹੜੀ ਮਾਤਾ ਸੀਗੀ ਹੁਣ ਵਾਲੇ ਡੈਡੀ ਦੀ, ਉਹ ਜ਼ਿਆਦਾ ਫਰਕ ਪਵਾਉਂਦੀ ਸੀ।
ਹੂੰ। ਹੂੰ। ਹੂੰ।
ਉਹ ਕਹਿੰਦੀ ਤੇਰੇ ਬੱਚਿਆਂ ਨੂੰ ਸਹੀ ਨਹੀਂ ਸਮਝਦੀ, ਆਪਣਿਆਂ ਨੂੰ ਤਿੰਨ ਨੂੰ ਲੈ ਕੇ ਆ ਗਈ।
ਉਦੋਂ ਉਹਨਾਂ ਦਾ ਇੱਕ ਅ, ਬ- ਬੱਚਾ ਉਹਨਾਂ ਦੇ ਕੋਲੇ ਸੀਗਾ?
ਉਹਨਾਂ ਦੇ ਦੋ ਬੱਚੇ ਸੀ। ਇੱਕ ਹਾਂਜੀ, ਅੱਗੇ ਵੀ ਉਹਨਾਂ ਦੇ ਬੱਚੇ ਸੀ ਦੋ, ਇੱਕ ਲੜਕੀ ਸੀ, ਇੱਕ ਲੜਕਾ ਸੀ।
ਅੱਛਾ, ਉਹਨਾਂ ਦੇ ਵੀ ਸੀਗੇ ਦੋ? ਹੂੰ। ਹੂੰ। ਹੂੰ।
ਤਾਂ ਉਹਨਾਂ ਦੇ ਮਤਲਬ ਲੈ ਕੇ ਤਾਏ ਕੇ ਘਰੇ ਚਲੀ ਜਾਂਦੀ ਸੀ ਦਾਦੀ ਉਹਨਾਂ ਨੂੰ, ਤਾਂ ਜਿੱਥੋਂ ਜ਼ਿਆਦਾ ਲੜਾਈ ਵੱਧੀ ਸਾਡੇ ਘਰੇ।
ਹੂੰ। ਹੂੰ।
ਉਸ ਤੋਂ ਬਾਅਦ ਮੇਰੀ ਮੰਮੀ ਕਹਿਣ ਲੱਗੀ ਵੀ ਮੈਂ ਕਾਹਨੂੰ ਆਪਦਾ ਦੁਬਾਰਾ ਘਰ ਖਰਾਬ ਕਰਨਾ।
ਹੂੰ।
ਇਹਨਾਂ ਨੇ ਸਾਨੂੰ ਉੱਥੇ ਛੱਡ ਦਿੱਤਾ।
ਤੁਹਾਡੀ ਮੰਮੀ ਨੇ ਵੀ ਅ, ਆਪਦਾ ਘਰ ਬਚਾਉਣ ਦਾ ਖਾਤਰ ਹੂੰ।
ਸਾਨੂੰ ਨਾਨਕੇ ਛੱਡ ਦਿੱਤਾ।
ਤੁਸੀਂ ਆਪਦੀ ਮੰਮੀ ਨੂੰ ਨਹੀਂ ਕਿਹਾ ਵੀ ਕਿਉਂ ਸਾਨੂੰ ਦੂਰ ਕਰਦੀ ਹੈ?
ਨਾਨਕੇ ਅਸੀਂ ਕਿਹਾ ਵੀ ਅਸੀਂ ਹਾਂਜੀ, ਤਾਂ ਉਹਨਾਂ ਨੇ ਕੁਛ ਨਹੀਂ ਕਿਹਾ, ਬਸ ਚੁੱਪ ਰਹੀ ਉਹ।
ਹੂੰ। ਹੂੰ।
ਅਤੇ ਬਾਅਦ ਮੇ ਇੱਕ ਮਤਲਬ ਮੇਰੇ ਭਰਾ ਹੋਇਆ ਮੇਰੀ ਮੰਮੀ ਕੋਲੇ ਇੱਕ ਸਾਲ ਬਾਅਦ, ਤਾਂ ਉਹਨੇ ਸੋਚਿਆ ਵੀ ਕੰਮ ਦਾ ਵੀ ਔਖਾ, ਵੀ ਮੈਂ ਇਹਨੂੰ ਲੈ ਆਉਣਾ ਵੱਡੀ ਨੂੰ।
ਹੂੰ। ਹੂੰ। ਹੂੰ।
ਮੈਨੂੰ ਲਿਆਇਆ।
ਹੂੰ।
ਜਦੋਂ ਉਹ ਮੈਨੂੰ ਲੈ ਆਏ ਤਾਂ ਕੰਮ ਕੁੰਮ ਮੈਂ ਸਾਰਾ ਕਰਨਾ। ਮੈਨੂੰ ਉਹਨਾਂ ਦੇ ਸੀਗੀ, ਉਹ ਮੰਮੀ ਨੂੰ ਬੁਲਾਉਂਦੇ ਨਹੀਂ ਸੀਗੇ, ਨਾ ਉਹਦੇ ਬੱਚੇ ਬੁਲਾਉਂਦੇ ਸੀ, ਨਾ ਉਹਨਾਂ ਦੀ ਮਾਤਾ ਬੁਲਾਉਂਦੀ ਸੀ।
ਉਹਨਾਂ ਦੇ ਕੁੜੀ ਹੈ ਨਹੀਂ ਸੀ? ਅੱਛਾ। ਅੱਛਾ। ਉਹਨਾਂ ਦੀ ਉਮਰ ਕਿੰਨੀ ਕੁ ਸੀ?
ਕਿਹਨਾਂ ਦੀ ਜੀ?
ਉਹਨਾਂ ਦੇ ਬੱਚਿਆਂ ਦੀ?
ਉਹਨਾਂ ਦੇ ਬੱਚੇ ਮੇਰੇ ਤੋਂ ਵੱਡੇ ਆ ਜੀ।
ਅੱਛਾ।
ਮੁੰਡਾ ਮੇਰੇ ਤੋਂ ਵੱਡਾ, ਕੁੜੀ ਸਾਥੋਂ ਦੋ ਤੋਂ ਛੋਟੀ ਆ।
ਹੂੰ।
ਅਤੇ
ਉਹ ਕੰਮ ਕਰ ਸਕਦੇ ਸੀ ਪਰ ਫਿਰ ਵੀ ਤੁਹਾਨੂੰ ਕੰਮ ਲਈ ਬੁਲਾਇਆ।
ਫਿਰ ਵੀ ਸਾਨੂੰ, ਹਾਂਜੀ, ਕੁੜੀ ਛੋਟੀ ਸੀ, ਮੁੰਡਾ ਕਾਫੀ ਸੀਗਾ।
ਹੂੰ। ਹੂੰ।
ਤਾਂ ਉਸ ਤੋਂ ਬਾਅਦ ਸਾਰਾ ਕੰਮ ਕਰਵਾਉਣਾ ਮੇਰੇ ਤੋਂ, ਤਾਂ ਝਟਕਾਂ ਵੀ ਮਾਰਨੀਆਂ।
ਹੂੰ।
ਜੇ ਮੰਮੀ ਨੇ ਕੁਛ ਮਤਲਬ ਆਪਣਾ ਕੋਈ ਲੀੜਾ ਕੱਪੜਾ ਦੇ ਦੇਣਾ ਉੱਤੇ, ਤਾਂ ਉਹਨੇ ਲਾਹ ਲੈਣਾ ਸਾਡੇ ਸਿਰ ਤੋਂ।
ਹੂੰ। ਅੱਛਾ।
ਹਾਂਜੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਜੇ ਮਤਲਬ ਮੇਰੀ ਨਾਨੀ ਨੇ ਕੁਛ ਦੇ ਦੇਣਾ ਸਾਨੂੰ, ਬੂਟ ਵਗੈਰਾ ਜਾਂ ਸੋਲ ਕੁਛ ਵੀ ਲੈ ਕੇ ਦੇ ਜਾਣਾ, ਉਹਨੇ ਆਪਦੇ ਬੱਚਿਆਂ ਦੇ ਪਾ ਦੇਣਾ ਸਾਡੇ ਲਾਹ ਕੇ।
ਹੂੰ। ਹੂੰ।
ਤਾਂ ਅਸੀਂ ਫਿਰ ਮੇਰਾ ਮਾਮਾ ਆਇਆ, ਇਹਨਾਂ ਦੇ ਘਰ ਪਾਉਣ ਲੱਗੇ ਇਹ। ਮੇਰਾ ਮਾਮਾ ਆਇਆ ਅਤੇ ਉਹ ਮੇਰੀ ਨਾਨੀ ਨੂੰ ਜਾ ਕੇ ਬੋਲਦਾ, ਕਹਿੰਦਾ ਹਾਲਤ ਖਰਾਬ ਹੈ ਇਹਨਾਂ ਦੀ, ਕਹਿੰਦਾ ਤੂੰ ਇੱਥੇ ਲੈ ਆ ਇਹਨਾਂ ਨੂੰ।
ਹੂੰ।
ਸਾਡੀ ਨਾਨੀ ਸਾਨੂੰ ਲੈ ਗਈ ਆ ਕੇ, ਤਾਂ ਅਸੀਂ ਉੱਥੇ ਰਹਿਣ ਲੱਗ ਗਏ।
ਹੂੰ।
ਉਸ ਤੋਂ ਬਾਅਦ ਇਹਨੇ ਲੈ ਆਇਆ ਸਾਨੂੰ, ਫੇਰ ਲੈ ਆਇਆ ਮੈਨੂੰ, ਤਾਂ ਇਹਨੇ ਸਾਡਾ ਮੇਰਾ ਵਿਆਹ ਕਰਤਾ।
ਹੂੰ।
ਕਹਿੰਦਾ ਮੈਂ ਵਿਆਹ ਕਰਦਾ ਇਹਦਾ।
ਅੱਛਾ। ਹੂੰ।
ਕੰਮ ਮੈਂ ਬਹੁਤ ਕੀਤਾ ਇਹਨਾਂ ਦੇ ਘਰੇ, ਬਹੁਤ ਮੈਂ ਕੰਮ ਕੀਤਾ। ਬਾਅਦ ਮੈਂ ਫੇਰ ਸਾਨੂੰ ਲੈ ਆਇਆ ਤਾਂ ਮੇਰਾ ਵਿਆਹ ਕਰ ਦਿੱਤਾ।
ਨਹੀਂ, ਉੱਥੇ ਉੱਥੇ ਕਿਵੇਂ ਵਿਹਾਰ ਜਦੋਂ ਕੰਮ ਵਾਰੀ ਲੈ ਕੇ ਆਏ ਫਿਰ ਉੱਥੇ ਕਿਵੇਂ ਵਿਹਾਰ? ਤੁਸੀਂ ਦੱਸਦੇ ਸੀ ਵੀ ਮੇਰੇ ਕੱਪੜੇ ਤੱਕ ਨਹੀਂ ਉਹ ਕਰਨ ਦਿੰਦਾ ਸੀ, ਉੱਥੇ ਕਿਵੇਂ ਵਿਹਾਰ ਰਿਹਾ?
ਹਾਂਜੀ। ਉੱਥੇ ਨਾਨਕੇ ਜੀ?
ਨਹੀਂ, ਨਾਨਕੇ ਨਹੀਂ, ਜਦੋਂ ਤੁਹਾਡਾ ਦੂਸਰਾ ਡੈਡੀ ਤੁਹਾਨੂੰ ਤੁ- ਵੀ ਤੁਹਾਡੀ ਮੰਮੀ ਦੇ ਹਨਾ ਜਦੋਂ ਮੁੰਡਾ ਹੁੰਦਾ ਉਸ ਤੋਂ ਬਾਅਦ ਲੈ ਆਉਂਦਾ, ਉਹ ਫਿਰ ਕਿੰਨਾ ਚਿਰ ਰਹੇ ਤੁਸੀਂ ਉੱਥੇ?
ਹਾਂਜੀ। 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 ਉੱਥੇ ਮੈਂ ਥੋੜ੍ਹਾ ਟਾਈਮ ਹੀ ਰਹੀ ਹਾਂ। ਮੈਂ ਮੇਰੇ ਭਰਾ ਦਾ ਕਰਕੇ ਰਹੀ, ਮੈਂ ਇਹਨੂੰ ਚੱਕਣਾ ਪਾਲਣਾ, ਮਤਲਬ ਮੈਂ ਇਹਨੂੰ ਪਾਲਿਆ ਗਾ।
ਹੂੰ। ਹੂੰ।
ਬਾਅਦ ਮੇ ਸਾਨੂੰ ਫੇਰ ਉੱਥੇ ਤੋਰਤਾ। ਫਿਰ ਮੈਂ ਜਦੋਂ ਆ ਗਈ, ਇਹਨਾਂ ਨੇ ਮੇਰਾ ਮਤਲਬ ਵਿਆਹ ਕਰ ਦਿੱਤਾ ਚੌਦਾਂ ਸਾਲ ਦੀ ਦਾ।
ਹੂੰ। ਹੂੰ।
ਜਦੋਂ ਮੇਰਾ ਵਿਆਹ ਕਰ ਦਿੱਤਾ ਤਾਂ ਕਹਿੰਦਾ ਵੀ ਸਮਾਨ ਸਮਾਨ ਦੇ ਤਾ ਮੈਨੂੰ, ਥੋੜ੍ਹਾ ਘਣਾ ਦੇ ਤਾ ਜਿੰਨਾ ਇਹ ਤੋਂ ਸਰਿਆ।
ਹੂੰ।
ਮੇਰੇ ਨਾਨਕਿਆਂ ਨੇ ਵਿਆਹ ਕੀਤਾ, ਉਹਨਾਂ ਨੇ ਸਮਾਨ ਦਿੱਤਾ ਅਤੇ ਜਿੰਨਾ ਕਿਤੋਂ ਹੋਇਆ ਕੀਤਾ।
ਹੂੰ।
ਬਾਅਦ ਮੇ ਇੱਕ ਸਾਲ ਬਾਅਦ ਬੋਲਦਾ ਇੱਥੇ ਆ ਕੇ ਕਿ ਮੈਂ ਸਮਾਨ ਚੱਕਣਾ, ਮੈਂ ਇਕੱਲੇ ਬੈੱਡ ਦਿੱਤੇ ਸੀ ਇਹਨੇ ਨੇ ਮੈਨੂੰ, ਵੀ ਮੈਂ ਉਹ ਚੱਕਣਾ ਆ।
ਹੂੰ। ਹੂੰ।
ਮੈਂ ਕਿਹਾ ਚੱਲ ਲੈ ਜਾ, ਚੱਕ ਕੇ ਵੀ ਲੈ ਜਾ। ਜਦੋਂ ਅਸੀਂ ਇੰਨਾ ਟਾਈਮ ਹੋ ਗਿਆ, ਅਸੀਂ ਆਪਦੇ ਮਾਂ ਪਿਓ ਦਾ ਪਿਆਰ ਨਹੀਂ ਵੇਖਿਆ, ਹੁਣ ਅਸੀਂ ਕੀ ਕਰਨਾ ਆ, ਲੈ ਜਾ ਚੱਲ।
ਹੂੰ। ਹੂੰ।
ਮੇਰੇ ਘਰ ਵਾਲਾ ਬੋਲਣ ਲੱਗ ਗਿਆ ਵੀ ਇੱਥੇ ਨਾ ਵੜੇ, ਜਦੋਂ ਤੁਹਾਨੂੰ ਨਹੀਂ ਵੜਨ ਦਿੰਦਾ ਉਹ ਵੀ ਨਾ ਵੜੇ।
ਹੂੰ।
ਅਸੀਂ ਕਦੇ ਚਾਅ ਨਾਲ ਨਹੀਂ ਆਪਦੇ ਪਿੰਡ ਗਏ, ਕਦੇ ਵੀ ਨਹੀਂ ਗਏ।
ਹੂੰ।
ਜਿਵੇਂ ਚਾਅ ਨਾਲ ਜਾਂਦੀਆਂ ਅਸੀਂ ਪੇਕੇ ਚੱਲੇ ਹਾਂ, ਅਸੀਂ ਨਹੀਂ ਜਾਂਦੇ। ਮੈਨੂੰ ਘਰੋਂ ਬਹੁਤ ਸਪੋਰਟ ਆ ਆਪਦੀ।
ਹੂੰ।
ਹੁਣ ਤੁਹਾਨੂੰ ਅਹਿਸਾਸ ਜਾਂ ਯਾਦ ਆਉਂਦੀ ਹੈ ਵੀ ਜੇ ਤੁਹਾਡਾ ਉਹ ਅਸਲੀ ਪਿਓ ਹੁੰਦਾ ਤਾਂ ਉਹ ਇੰਨਾ ਮਾੜੇ ਹਾਲਾਤ ਨਾ ਹੁੰਦੇ?
ਯਾਦ ਸਾਨੂੰ ਆਉਂਦੀ ਆ, ਆ ਕੇ ਵੀ ਗਿਆ ਸਾਡੇ ਕੋਲੇ।
ਅ, ਦੂ ਪਹਿਲਾਂ ਵਾਲਾ ਹਨਾ?
ਆ ਸਾਡਾ ਡੈਡੀ ਆ ਕੇ ਵੀ ਗਿਆ ਸਾਡੇ ਕੋਲੇ, ਮੇਰੀ ਭੈਣ ਕੋਲੇ ਵੀ ਜਾਂਦਾ।
ਹਾਂ। ਹੂੰ।
ਥੋੜ੍ਹਾ ਦਿਮਾਗ ਉਹ ਆ ਉਹਦਾ,
ਹੂੰ।
ਦਿਮਾਗ ਤੋਂ ਥੋੜ੍ਹਾ ਜਿਹਾ ਡਾਊਨ ਆ। ਅਤੇ ਉਹ ਆਉਂਦਾ ਵੀ ਆ ਜਦੋਂ ਲੋਹੜੀ ਦੀਵਾਲੀ ਹੁੰਦੀ ਆ, ਉਹ ਮੈਂ ਕਿਸੇ ਕੋਲੇ ਸਮਾਨ ਭੇਜਦੇ, ਉਹਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਮੈਂ ਕਿੱਧਰ ਜਾਣਾ ਵਾ।
ਹੂੰ।
ਹਾਂ, ਇੰਨਾ ਉਹਨੂੰ ਪਤਾ ਲੱਗ ਗਿਆ ਵੀ ਮੇਰੀਆਂ ਤਿੰਨ ਕੁੜੀਆਂ ਸੀ।
ਹੂੰ। ਅੱਛਾ, ਉਹਨੂੰ ਪਤਾ ਲੱਗ ਗਿਆ।
ਹਾਂਜੀ।
ਉਹਨੂੰ ਜਦੋਂ ਤਲਾਕ ਹੋਇਆ ਉਦੋਂ ਕੋਈ ਦਿਮਾਗੀ ਪਰੇਸ਼ਾਨੀ ਸੀ, ਇਸ ਲਈ ਤਲਾਕ ਹੋ ਗਿਆ ਜਾਂ ਝਗੜੇ ਕਾਰਨ ਹੋਇਆ?
ਉਹਨੂੰ ਹਾਂਜੀ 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 ਹਾਂਜੀ। ਝਗੜੇ ਵੀ ਹੁੰਦੇ ਸੀ, ਥੋੜ੍ਹਾ ਦਿਮਾਗ ਤੋਂ ਵੀ ਇੱਦਾਂ ਹੀ ਸੀਗਾ।
ਹੂੰ।
ਹੁਣ ਵੀ ਉਹਨੂੰ ਜਿੱਧਰ ਨੂੰ ਮਤਲਬ ਕਹਿ ਦਈਏ ਆਪਾਂ ਉੱਧਰ ਹੀ ਲੱਗ ਜਾਂਦਾ ਪਿੱਛੇ।
ਹੂੰ।
ਹੁਣ ਵੀ ਮੈਂ ਸੋਚਿਆ ਵੀ ਚੱਲ ਤੂੰ ਸਾਡੇ ਕੋਲ ਰਹਿ, ਹੁਣ ਤਾਂ ਤੈਨੂੰ ਪਤਾ ਲੱਗ ਗਿਆ ਵੀ ਹੈਗੀਆਂ ਮੇਰੀਆਂ ਤਿੰਨ ਕੁੜੀਆਂ ਆ।
ਹੂੰ।
ਤਾਂ ਉਹ ਕਹਿ ਦਿੰਦਾ ਕੋਈ ਨਾ, ਜਦੋਂ ਮੈਂ ਬੈਠ ਗਿਆ ਆ ਜਾਊਂਗਾ, ਮੈਂ ਹਜੇ ਤੁਰਦਾ ਵਾਂ, ਕੰਮ ਕਰਦਾ ਵਾਂ।
ਹੂੰ।
ਇਸੇ ਕਰਕੇ।
ਉਹਨਾਂ ਦੀ ਮੈਰਿਜ ਨਹੀਂ ਹੋਈ ਉਸ ਤੋਂ ਬਾਅਦ?
ਨਹੀਂ ਜੀ, ਉਹਨਾਂ ਨੇ ਨਹੀਂ ਕੀਤੀ।
ਅੱਛਾ। ਉਹਨੂੰ ਵੀ ਤੁਸੀਂ ਪੁੱਛਦੇ ਹੋ ਵੀ ਹੁਣ ਅਹਿਸਾਸ ਹੁੰਦਾ ਵੀ ਕਿਉਂ ਤਲਾਕ ਲਿਆ, ਕਿਉਂ ਨਹੀਂ ਪਰਿਵਾਰ ਆਪਦਾ ਕੀਤਾ?
ਕੁਛ ਤਾਂ ਜੀ ਆਂਢ ਗੁਆਂਢ ਨੇ ਮਤਲਬ ਉਂਗਲਾਂ ਲਾਈਆਂ ਇਹਨਾਂ ਨੂੰ, ਇੱਕ ਦੂਜੇ ਨੂੰ ਪਾੜਨ ਦੀ ਕੋਸ਼ਿਸ਼ ਕੀਤੀ।
ਹੂੰ। ਹੂੰ।
ਤਾਂ ਕੁਛ ਇਹਨਾਂ ਦੇ ਦਿਮਾਗ 'ਚ ਫਰਕ ਸੀ। ਅਸੀਂ ਉਹਨੂੰ ਨਹੀਂ ਗਲਤ ਕਹਿੰਦੇ, ਅਸੀਂ ਆਪਦੀ ਮੰਮੀ ਨੂੰ ਕਹਿੰਦੇ।
ਹੂੰ।
ਅਸੀਂ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਸਹੀ ਨਹੀਂ ਕੀਤਾ।
ਸ਼ਾਇਦ ਉਹ ਸੋਚ ਜਾਂਦੀ ਤਾਂ ਤੁਹਾਡੀ ਜ਼ਿੰਦਗੀ।
ਹਾਂਜੀ, ਅਸੀਂ ਰੁਲਦੇ ਨਹੀਂ ਸੀ।
ਹੂੰ।
ਅਸੀਂ ਤਿੰਨੇ ਆਪਣੇ ਘਰ ਦਾ ਸਾਨੂੰ ਪਤਾ ਹੁੰਦਾ, ਅਹਿਸਾਸ ਹੁੰਦਾ ਵੀ ਸਾਡਾ ਘਰ ਹੈ।
ਹੂੰ। ਹੁਣ ਆਉਂਦਾ ਵੀ ਮਾਂ ਤੇ ਵੀ ਗੁੱਸਾ ਆਉਂਦਾ ਹੋਣਾ ਵੀ ਮਾਂ ਨੇ ਆਪਦਾ ਹੀ ਸੋਚਿਆ ਹੈ।
ਹਾਂਜੀ, ਮੈਂ ਬਹੁਤ ਲੜਦੀ ਹਾਂ, ਬਹੁਤ ਲੜਦੀ ਹਾਂ ਮੈਂ।
ਹੂੰ।
ਹੁਣ ਵੀ ਮੈਂ ਕਹਿ ਦਿੰਦੀ ਹਾਂ, ਤੁਸੀਂ ਘਰ ਰੱਖੋ ਆਪਣਾ, ਤੁਸੀਂ ਸਾਡੇ ਤੋਂ ਕੀ ਲੈਣਾ।
ਹੂੰ।
ਕਈ ਵਾਰ ਮੈਂ ਹੁਣ ਫੋਨ ਲਾ ਲੈਂਦੇ ਮੈਨੂੰ, ਤੂੰ ਆ ਜਾ, ਮੈਂ ਕਿਹਾ ਨਹੀਂ, ਜਿੰਨਾ ਟਾਈਮ ਇਹ ਨਹੀਂ ਆਪੇ ਬੁਲਾਉਂਦਾ ਸਾਨੂੰ, ਅਸੀਂ ਨਹੀਂ ਆਉਂਦੇ।
ਹੂੰ।
ਉਹ ਕਹਿੰਦਾ ਇੱਥੇ ਨਾ ਵੜਨ। ਹਾਂ, ਮੇਰਾ ਭਰਾ ਹੈਗਾ, ਮੇਰੇ ਭਰਾ ਦੀ ਬਹੁਤ ਸਪੋਰਟ ਆ ਮੈਨੂੰ।
ਹੂੰ।
ਜਦੋਂ ਵੀ ਮੈਂ ਉਹਨਾਂ ਨੂੰ ਫੋਨ ਕਰਾਂ, ਉਹ ਮੇਰੇ ਕੋਲੇ ਹਾਜ਼ਰ ਆ।
ਉਹਨਾਂ ਦਾ ਬੇਟਾ ਉਹ ਉਹ ਤੁਹਾਨੂੰ ਭੈਣ ਮੰਨਦਾ, ਪੂਰਾ ਰਿਸ਼ਤਾ ਰੱਖਦਾ?
ਹਾਂਜੀ। ਉਹ ਬਹੁਤ ਸਪੋਰਟ, ਹਾਂਜੀ, ਬਹੁਤ ਸਪੋਰਟ ਕਰਦਾ।
ਹੂੰ।
ਜਦੋਂ ਵੀ ਮੈਂ ਉਹਨਾਂ ਨੂੰ ਫੋਨ ਕਰਾਂ, ਚੰਗਾ ਮਾੜਾ ਮੇਰਾ ਉਹਨੇ ਕਰਨਾ ਹੈ ਸਾਰਾ।
ਹੂੰ।
ਬਾਕੀ ਮੈਨੂੰ ਘਰੋਂ ਵੀ ਸਪੋਰਟ ਆ। ਮੈਨੂੰ ਕਦੇ ਨਹੀਂ ਸਾਡੇ ਨਾ ਮੇਰੇ ਬਾਪੂ ਨੇ, ਨਾ ਮਤਲਬ ਸਹੁਰੇ ਨੇ, ਨਾ ਹੀ ਮੇਰੇ ਘਰ ਵਾਲੇ ਨੇ ਇੱਦਾਂ ਦੇ ਕੱਪੜੇ ਨਹੀਂ ਪਾਉਣੇ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ।
ਹੂੰ।
ਮੈਂ ਕਿਤੇ ਵੀ ਜਾਵਾਂ, ਕੰਮ ਧੰਦੇ ਜਾਣਾ, ਮੈਨੂੰ ਕਦੇ ਨਹੀਂ ਇਹਨਾਂ ਨੇ ਰੋਕਿਆ।
ਹੂੰ। ਹੂੰ। ਜਦੋਂ ਐ ਇਸ ਤਰੀਕੇ ਨਾਲ ਵੀ ਜਦੋਂ ਕ ਔਰਤ, ਕਈ ਵਾਰੀ ਅਸੀਂ ਦੇਖਦੇ ਹਾਂ ਬਹੁਤ ਸਾਰੀਆਂ ਔਰਤਾਂ ਨਾ ਆਪਦੇ ਬੱਚਿਆਂ ਲਈ ਪੂਰੀ ਜ਼ਿੰਦਗੀ ਕੱਟ ਦਿੰਦੀਆਂ, ਵਿਆਹ ਨਹੀਂ ਕਰਾਉਂਦੀਆਂ, ਪਰ ਜਦੋਂ ਔਰਤ ਵਿਆਹ ਦਾ ਡਿਸੀਜਨ ਲੈ ਜਾਂਦੀ ਹੈ ਤੇ ਉਹ ਸੱਚੀ ਉਹਨਾਂ ਦੇ ਹਨਾ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ।
ਹਾਂਜੀ। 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 ਹਾਂਜੀ ਹਾਂਜੀ।
ਉਹਨੂੰ ਚਾਹੀਦਾ ਤਾਂ ਹੋਣਾ ਹੈ, ਅ, ਤੁਸੀਂ ਕਿਹਾ ਸੀ ਮਾਂ ਨੂੰ ਜਾਂ ਕਦੇ ਗਿਲਾ ਕੀਤਾ ਵੀ ਮਾਂ ਤੂੰ ਸਾਡੇ ਬਾਰੇ ਕਿਉਂ ਨਹੀਂ ਸੋਚਿਆ, ਆ ਸਿਰਫ ਆਪਦੇ ਬਾਰੇ ਹੀ ਸੋਚਿਆ?
ਹਾਂਜੀ, ਮੈਂ ਭੈਣਾਂ ਨਹੀਂ ਕਹਿੰਦੀਆਂ, ਮੈਂ ਬਹੁਤ ਲੜਾਈ ਕਰਦੀ, ਮੈਂ ਹੁਣ ਵੀ ਲੜਾਈ ਕਰਦੀ ਕਿ ਤੂੰ ਸਿਰਫ ਆਪਣਾ ਘਰ ਰੱਖਿਆ, ਸਾਨੂੰ ਨਹੀਂ ਰੱਖਿਆ।
ਹਾਂ। ਹੂੰ। ਹੂੰ। ਤੇ ਉਹ ਕੀ ਕਹਿੰਦੀ ਹੈ ਫਿਰ?
ਉਹ ਚੁੱਪ ਹੋ ਜਾਂਦੀ, ਅੱਗੋਂ ਬੋਲਦੀ ਨਹੀਂ ਕੁਛ ਵੀ, ਕੁਛ ਨਹੀਂ ਬੋਲਦੀ ਉਹ ਸਾਨੂੰ।
ਹੂੰ।
ਉਹ ਫਿਰ ਵੀ ਮੇਰੇ ਲੜਨ ਦੇ ਬਾਵਜੂਦ ਵੀ ਉਹ ਫਿਰ ਵੀ ਆਉਂਦੀ ਆ।
ਹੂੰ।
ਵਾਰ-ਵਾਰ ਮੈਂ ਕਹਿੰਦੀ ਮੇਰੇ ਕੋਲੇ ਨਹੀਂ ਆਉਣਾ, ਉਹ ਫਿਰ ਵੀ ਆਉਂਦੀ ਆ।
ਉਹਨੂੰ ਕੋਈ ਦਿੱਕਤ ਨਹੀਂ? ਉਹ ਉਹ ਕਹਿੰਦੇ ਨਹੀਂ ਵੀ ਰੋਕਦੇ ਨਹੀਂ ਉਹ?
ਉਹ ਤਾਂ ਚੋਰੀਓਂ ਆਉਂਦੀ ਆ।
ਅੱਛਾ।
ਫੋਨ ਜੇ ਅਸੀਂ ਮਤਲਬ ਫੋਨ ਲਾ ਲਈਏ ਤਾਂ ਸਾਨੂੰ ਬੋਲਣ ਲੱਗ ਜਾਂਦੀ ਆ, ਇਸ ਵਕਤ ਤੇਰਾ ਡੈਡੀ ਘਰੇ ਆ, ਮੈਂ ਬਾਅਦ ਮੇ ਲਾਉਂਗੀ।
ਹੂੰ।
ਉਹਦੇ ਸਾਹਮਣੇ ਸਾਡੇ ਨਾਲ ਗੱਲ ਨਹੀਂ ਕਰਦੀ ਉਹ।
ਹੂੰ।
ਸਾਡਾ ਵੀ ਮਨ ਦੁਖੀ ਹੁੰਦਾ ਹੈ ਵੀ ਸਿਰਫ ਉਹਨੇ ਆਪਣਾ ਘਰ ਰੱਖਿਆ।
ਹੂੰ। ਤੇ ਜਿਹੜਾ ਉਹਦਾ ਬੇਟਾ ਹੈ, ਉਹ ਵੀ ਚੋਰੀਆਂ ਹੀ ਆਉਂਦਾ?
ਹਾਂਜੀ। ਨਹੀਂ ਜੀ, ਉਹ ਕਹਿ ਦਿੰਦਾ ਉਹ ਵੀ ਆਉਣਗੇ, ਮੈਂ ਵੀ ਵਰਤੂੰਗਾ, ਤੂੰ ਜੋ ਮਰਜ਼ੀ ਕਰ ਲੈ।
ਹੂੰ। ਹੂੰ। ਹੂੰ।
ਉਹ ਫਿਰ ਡਰਦਾ ਵੀ ਆ ਉਹ ਤੋਂ।
ਮੁੰਡੇ ਮੂਹਰੇ ਉਹਦੀ ਪੇਸ਼ ਨਹੀਂ ਚੱਲਦੀ?
ਨਹੀਂ ਚੱਲਦੀ ਜੀ।
ਹੂੰ। ਹੂੰ।
ਸਾਡੇ ਨਾਨਾ ਨਾਨੀ ਨੇ ਬਹੁਤ ਕੀਤਾ ਸਾਡਾ, ਉਹਨਾਂ ਨੇ ਤਿੰਨ ਭੈਣਾਂ ਨੂੰ ਸਮਾਨ ਉਹਨਾਂ ਨੇ ਦਿੱਤਾ, ਵਿਆਹ ਕੀਤਾ ਸਾਡਾ।
ਹੂੰ।
ਹੁਣ ਤੱਕ ਦਿਨ ਤਿਉਹਾਰ ਵੀ ਨਿਭਾਉਂਦੇ ਆਏ ਆ। ਮੇਰੇ ਨਾਨੇ ਦੀ ਡੈਥ ਹੋ ਗਈ ਸੀਗੀ, ਹੋ ਗਏ ਅੱਠ ਨੌ ਕੁ ਮਹੀਨੇ।
ਹੂੰ। ਹੂੰ।
ਤਾਂ ਸਾਨੂੰ ਵੀ ਹੁਣ ਐਂ ਜਿਹੇ ਲੱਗਣ ਲੱਗ ਗਿਆ ਵੀ ਅੱਗੇ ਚੱਲ ਪਿਓ ਦਾ ਸਾਇਆ ਮਹਿਸੂਸ ਹੁੰਦਾ ਸੀ ਵੀ ਹੁਣ ਨਹੀਂ ਆ।
ਹੂੰ। ਫਿਰ ਨਾਨਕੇ ਸਾਰੀ ਜ਼ਿੰਦਗੀ ਪਲੀ ਤੁਸੀਂ? ਬ- ਮਤਲਬ ਜਿੰਨਾ ਤੇਰਾਂ ਚੌਦਾਂ ਪੰਜ ਸਾਲ ਤੋਂ ਲੈ ਕੇ ਚੌਦਾਂ ਸਾਲ ਦੀ ਉਮਰ ਤੱਕ ਨਾਨਕੇ ਰਹੇ।
ਹਾਂਜੀ। ਹਾਂਜੀ। ਹਾਂਜੀ।
ਉੱਥੇ ਕਿਵੇਂ ਰਿਹਾ? ਉੱਥੇ ਮਾਪਿਆਂ ਦਾ, ਮਾਮਿਆਂ ਦਾ ਜਾਂ ਜਾਂ
ਉੱਥੇ ਮਤਲਬ ਮਾਮੇ ਤਾਂ ਨਾਨੇ ਮਾ ਨਾਨੇ ਮਾਮੀ ਨਾਲ ਉਹਦੇ ਨਾਲ ਹੀ ਨਾਨਕੇ ਹੁੰਦੇ ਨਾਨੇ ਨਾਨੀ।
ਹੂੰ।
ਜਿਹੜਾ ਮਾਮੇ ਆ ਉਹ ਤਾਂ ਮਤਲਬ ਅੱਡ ਸੀਗੇ ਆਪਦਾ, ਤੇ ਉਹਨਾਂ ਨੇ ਨਹੀਂ ਇੰਨਾ, ਅਸੀਂ ਨਾਨਾ ਨਾਨੀ ਦੇ ਸਿਰ 'ਤੇ ਪਲੇ।
ਹੂੰ। ਹੂੰ।
ਨਾਨਾ ਕੰਮ ਕਰਦਾ ਸੀ, ਨਾਨੀ ਖਵਾਉਂਦੀ ਸੀ ਸਾਨੂੰ।
ਹੂੰ।
ਅਸੀਂ ਉਹਨਾਂ ਦੇ ਸਿਰ 'ਤੇ ਪਲੇ। ਹੁਣ ਵੀ ਦੁੱਖ ਦਾ ਸੁੱਖ ਦਾ ਮੇਰਾ ਕੋਈ ਵੀ ਆ ਮਤਲਬ ਉਹਨੇ ਆਪ ਆਉਣਾ, ਮੇਰੀ ਨਾਨੀ ਨੇ ਆਉਣਾ।
ਹੂੰ। ਕਦੇ ਐ ਨਹੀਂ ਹੁੰਦਾ ਸੀਗਾ ਵੀ ਉਹਨਾਂ ਦੇ ਘਰੇ ਵੀ ਲੜਾਈ ਹੋ ਜਾਂਦੀ ਵੀ ਤੁਸੀਂ ਇਹਨਾਂ ਨੂੰ ਹੀ ਉਹ ਕਰੀ ਜਾਂਦੇ ਹੋ ਇਹੋ ਹੈ?
ਨਹੀਂ ਜੀ, ਮੇਰੇ ਨਾਨੇ ਨੇ ਕਹਿਤਾ ਸੀ ਆਪਦਾ ਆਪਦਾ ਅਲੱਗ ਹੋ ਜਾਓ ਸਾਰੇ, ਇਹਨਾਂ ਨੂੰ ਨਹੀਂ ਮੈਂ ਛੱਡ, ਹਾਂਜੀ, ਇਹਨਾਂ ਨੂੰ ਨਹੀਂ ਮੈਂ ਛੱਡ ਸਕਦਾ, ਤੁਸੀਂ ਅਲੱਗ ਅਲੱਗ ਹੋ ਜਾਓ ਆਪਦਾ।
ਹੂੰ। ਤੁਹਾਡੇ ਲਈ? ਹੂੰ। ਹੂੰ। ਕਿੰਨਾ ਇੱਕ ਅ, ਮੁਸ਼ਕਲ ਹੋ ਜਾਂਦੀ ਹੈ ਹਨਾ, ਇੱਕ ਰਿਸ਼ਤਾ ਖਰਾਬ ਹੋ ਜੇ ਤਾਂ ਉਹਦੇ ਅ, ਅ, ਤਲਾਕ ਲੈਣ ਵੇਲੇ ਮੈਨੂੰ ਲੱਗਦਾ ਬੜੀ ਜਲਦੀ ਲੋਕ ਸੋਚਦੇ ਆ, ਪਰ ਅਗਾਂਹ ਬੱਚਿਆਂ ਦੀ ਜ਼ਿੰਦਗੀ 'ਚ ਕੀ ਹੋਣਾ।
ਹਾਂਜੀ। ਹਾਂਜੀ, ਗਾਂਹ ਨਹੀਂ ਸੋਚਦੇ ਜੀ। ਹਾਂਜੀ।
ਕੀ ਲੱਗਦਾ ਤੁਹਾਨੂੰ ਵੀ ਕਿੰਨਾ ਕੁ ਵੀ ਇਹ ਅ, ਜ- ਜਿਹੜੇ ਲੋਕ ਤਲਾਕ ਲੈ ਲੈਂਦੇ ਆ, ਉਹ ਬੱਚਿਆਂ ਬਾਰੇ ਸੋਚ ਕੇ, ਕਈ ਵਾਰੀ ਹੁੰਦਾ ਅਸੀਂ ਦੇਖਦੇ ਹਾਂ ਕਈ ਰਿਸ਼ਤੇ ਐਸੇ ਐਂ ਤਰੀਕੇ ਨਾਲ ਚੱਲੀ ਜਾਂਦੇ ਵੀ ਬੱਚਿਆਂ ਦਾ ਕੀ ਹੋਊਗਾ।
ਹਾਂਜੀ। ਹਾਂਜੀ।
ਉਹਨਾਂ ਨੂੰ ਚਾਹੀਦਾ ਹੈ ਸੋਚਣਾ?
ਨਹੀਂ ਜੀ।
ਹੂੰ।
ਸਹੀ ਤੇ ਮੇਰਾ ਮੰਨਣਾ ਤਾਂ ਇਹ ਚੱਲ ਲੜਾਈ ਝਗੜਾ ਕੁਛ ਵੀ ਆਪਣੇ ਘਰੇ ਆ, ਵੀ ਐਵੇਂ ਤਲਾਕ ਨਾਲ ਕੋਈ ਫਰਕ ਨਹੀਂ, ਕੋਈ ਫਾਇਦਾ ਨਹੀਂ ਆ।
ਹੂੰ। ਹੂੰ। ਹੂੰ।
ਆਪਣਾ ਘਰੇ ਸੁਲਝਾਓ ਜਿਵੇਂ ਮਰਜ਼ੀ ਆ, ਆਪਣਾ ਕੰਮ ਕਰਕੇ ਖਾ ਲਾਂਗੇ, ਇੱਦਾਂ ਦਾ ਕੰਮ ਨਹੀਂ।
ਹੂੰ। ਹੂੰ। ਤੁਹਾਡੀ ਮੰਮੀ ਨੇ ਵੀ ਅੱਗੇ ਜਿੱਥੇ ਕੀਤਾ ਉਹ ਕਿਹੜਾ ਚੰਗਾ ਸੀ, ਹਨਾ?
ਹਾਂਜੀ, ਉਹ ਸਹੀ ਨਹੀਂ ਕੀਤਾ ਉਹਨਾਂ ਨੇ।
ਹਾਂ।
ਉਹਨਾਂ ਨੂੰ ਮੈਂ ਇਹੀ ਕਹਿੰਦੀ ਹੁੰਦੀ ਹਾਂ।
ਨਹੀਂ, ਜਿਹੜੇ ਬੰਦੇ ਨਾਲ ਰਿਸ਼ਤਾ ਹੋਇਆ ਵੀ ਉਹ ਉਹ ਵੀ ਤਾਂ ਵਧੀਆ ਨਹੀਂ ਰਿਹਾ, ਉਹ ਵੀ ਤੁਹਾਡੇ ਲਈ ਤਾਂ ਵ- ਵਧੀਆ ਨਹੀਂ ਰਿਹਾ, ਉਹਨੂੰ ਤੁਹਾਡੇ ਨਾਲ ਗੱਲ ਨਹੀਂ ਕਰਨ ਦਿੰਦਾ, ਤੇ ਫਿਰ ਫਰਕ ਤਾਂ ਉੱਥੇ ਹੀ ਆ ਗਿਆ ਵੀ ਕੋਈ ਉਹਦੀ ਜ਼ਿੰਦਗੀ 'ਚ ਤਾਂ ਕੋਈ ਬਹੁਤਾ ਚੰਗਾ ਫਰਕ ਨਹੀਂ ਰਿਹਾ।
ਹਾਂਜੀ। ਹਾਂਜੀ। ਨਹੀਂ ਜੀ, ਫਿਰ ਇੱਕ ਇੱਦਾਂ।
ਜੇ ਉਹੀ ਸੋਚ ਲੈਂਦੀ, ਐਡਜਸਟਮੈਂਟ ਕਰ ਲੈਂਦੀ, ਤਾਂ ਸ਼ਾਇਦ ਤੁਹਾਡੀ ਇਹ- ਇਹਦੇ 'ਚ ਇੱਕੋ ਹੀ ਫਰਕ ਪੈਣਾ ਸੀ, ਤੁਹਾਡੀ ਜ਼ਿੰਦਗੀ ਨਰਕ ਨਹੀਂ ਬਣਦੀ ਸੀ।
ਹਾਂਜੀ। ਹਾਂਜੀ, ਸਾਨੂੰ ਵੀ ਇੱਦਾਂ ਨਾ ਹੁੰਦਾ ਵੀ ਅਸੀਂ ਆਪਦੇ ਘਰੋਂ ਬੇਬਾਰੀ ਹਾਂ।
ਹੂੰ। ਹੂੰ।
ਸਾਨੂੰ ਵੀ ਇੱਦਾਂ ਮਹਿਸੂਸ ਹੁੰਦਾ ਵੀ ਹੈ ਨਹੀਂ ਆ ਕੋਈ।
ਹੂੰ।
ਹੁਣ ਇਹ ਕੀ ਦੁੱਖ ਮਹਿਸੂਸ ਹੁੰਦਾ, ਕੀ ਯਾਦ ਆਉਂਦੀ ਹੈ ਤੁਸੀਂ?
ਬਸ ਏਦਾਂ ਹੁੰਦਾ ਵੀ ਜੇ ਆਪਣਾ ਮਤਲਬ ਜਿਵੇਂ ਜਾਂਦੇ ਆ ਮਾਪੇ ਪੇਕੇ, ਦਿਨ ਤਿਉਹਾਰ ਆਉਂਦਾ, ਯਾਦ ਤਾਂ ਆਉਂਦੀ ਆ ਵੀ ਅਸੀਂ ਵੀ ਜਾਈਏ ਆਪਣਾ, ਅਸੀਂ ਵੀ ਐਂ ਚਾਅ ਨਾਲ ਜਾਈਏ, ਸਾਡੇ ਬੱਚੇ ਨਾਨਕੀ ਜਾਣ ਚਾਅ ਨਾਲ, ਸਾਡੇ ਬੱਚੇ ਨਹੀਂ ਕਿਤੇ ਜਾਂਦੇ, ਅਸੀਂ ਨਹੀਂ ਜਾਂਦੇ।
ਹਨਾ, ਹਾਂ। ਹੂੰ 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 ਤੁਸੀਂ ਇਹ ਨਹੀਂ ਸੋਚਿਆ ਚਲੋ ਵੀ ਉਹ ਉੱਥੇ ਨਹੀਂ ਜਾ ਸਕਦੇ ਤਾਂ ਉਸ ਉਹ ਬਾਪ ਜਿਹੜਾ ਪਿਓ ਆ ਉਹ ਤੁਹਾਨੂੰ ਉਹਦੇ ਕੋਲ ਹੀ ਜਾ ਆਈਏ?
ਹਾਂਜੀ, ਉੱਥੇ ਕਦੇ ਕਦੇ ਜਾ ਵੜਦੇ ਹਾਂ ਅਸੀਂ, ਉੱਥੇ ਚਲੇ ਜਾਂਦੇ ਹਾਂ।
ਹੂੰ ਹੂੰ
ਪਰ ਜਦੋਂ ਉੱਥੇ ਵੀ ਹੈਗੇ ਆ ਤਾਏ ਚਾਚੇ, ਉਹਨਾਂ ਨੂੰ ਵੀ ਇਹ ਆ ਵੀ ਇਹ ਮਤਲਬ ਆਉਂਦੀਆਂ ਵੀ ਆਪਣਾ ਹੱਕ ਨਾ ਲੈ ਲੈਣ, ਉਹਨਾਂ ਨੂੰ ਵੀ ਇੱਦਾਂ ਏ।
ਹਿੱਸਾ ਮੰਗ ਲੈਣਗੇ। ਹੂੰ ਹੂੰ
ਅਤੇ ਉਹ ਮੇਰੇ ਡੈਡੀ ਨੂੰ ਮਤਲਬ ਕਾਫੀ ਡਰਾ ਕੇ ਰੱਖਦੇ ਆ ਵੀ ਕਿਤੇ ਮੰਗ ਨਾ ਲੈਣ, ਥਾਂ ਨਾ ਮੰਗਣ, ਹਿੱਸਾ ਨਾ ਮੰਗਣ।
ਹੂੰ ਹੂੰ
ਅਤੇ ਸਾਨੂੰ ਸਰਪੰਚ ਦਾ ਕਿਹਾ ਹੋਇਆ ਵੀ ਤੁਹਾਡਾ ਥਾਂ ਕਿਧਰੇ ਨਹੀਂ ਜਾਂਦਾ।
ਹੂੰ ਹੂੰ
ਹੁਣ ਸਾਨੂੰ ਵੀ ਐਂ ਚੱਲ ਸਾਡੇ ਕੋਲੇ ਆਵੇ, ਅਸੀਂ ਸਾਂਭ ਗਏ ਉਹਨੂੰ, ਸਾਡੇ ਕੋਲੇ ਰਵੇ, ਜਿੱਥੇ ਸਾਡੇ ਬਾਪੇ ਬੇਬੇ ਬਾਪੂ ਬੈਠੇ ਉਹ ਬੈਠਾ ਰਹੂਗਾ।
ਹੂੰ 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 ਤੁਸੀਂ ਤਾਂ ਨਹੀਂ ਲਾਲਚ ਦੇ ਮਾਰੇ ਕਰਦੇ?
ਨਹੀਂ ਜੀ, ਮੈਂ ਮੇਰੀਆਂ ਭੈਣਾਂ ਨੂੰ ਵੀ ਇਹ ਕਿਹਾ ਵੀ ਤੁਸੀਂ ਤਿੰਨੇ ਚੱਲੋ ਮੇਰੇ ਨਾਲ, ਵੀ ਆਪਾਂ ਗੱਲ ਕਰਕੇ ਕੋਈ ਰੱਖ ਲਓ, ਚਾਹੇ ਮੈਂ ਰੱਖ ਲਾਂ ਚਾਹੇ ਉਹ ਰੱਖ ਲਏ।
ਹੂੰ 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 ਹੂੰ
ਥਾਂ ਤੱਕ ਕਿਹਨੂੰ ਮਤਲਬ ਆ ਜਦੋਂ ਆਪਾਂ ਮਾਂ ਪਿਓ ਦਾ ਪਿਆਰ ਹੀ ਨਹੀਂ ਵੇਖਿਆ, ਥਾਂ ਆਪਾਂ ਕੀ ਕਰਨਾ।
ਹੂੰ ਹੂੰ
ਚਾਅ ਨਾਲ ਬੱਚਾ ਮਾਂ ਪਿਓ ਦੇ ਨਾਲ ਰਹਿੰਦਾ, ਪਰ ਸਾਨੂੰ ਤਾਂ ਇਹ ਕੋਈ ਫਰਕ ਹੀ ਨਹੀਂ ਪੈਂਦਾ। ਹੁਣ ਸਾਨੂੰ ਐਂ ਹੋ ਜਾਂਦਾ ਵੀ ਮਾਂ ਪਿਓ ਕੁਛ ਨਹੀਂ ਹੈ ਚੀਜ਼, ਸਾਨੂੰ ਕੋਈ ਪਤਾ ਹੀ ਨਹੀਂ ਇਹਨਾਂ ਦੇ ਪਿਆਰ ਦਾ।
ਹੂੰ ਜਦੋਂ ਤੁਸੀਂ ਦੇਖਦੇ ਹੋਵੋਗੇ ਹਨਾ ਵੀ ਲੋਕਾਂ ਦੇ ਜਿਵੇਂ ਕੁੜੀਆਂ ਦੇ ਦੂਸਰਿਆਂ ਦੇ ਮਾਪੇ ਆਉਂਦੇ ਆ, ਬੱਚੇ ਨਾਨਕੇ ਜਾਂਦੇ ਆ, ਉਦੋਂ ਮਹਿਸੂਸ ਹੁੰਦੀ ਹੈ ਕਮੀ?
ਹਾਂਜੀ, ਵੀ ਸਾਡਾ ਵੀ ਹਾਂਜੀ, ਸਾਡੇ ਬੱਚੇ ਕਹਿ ਦਿੰਦੇ ਅਸੀਂ ਜਾਣਾ ਗਾ, ਨਾਨੀ ਕੋਲੇ ਜਾਣਾ, ਅਸੀਂ ਜਾਣ ਨਹੀਂ ਦਿੰਦੇ।
ਹੂੰ ਹੂੰ
ਵੀ ਉਹ ਘੂਰੂਗਾ, ਸੌ ਸੌ ਗੱਲਾਂ ਕਰੂਗਾ, ਅਸੀਂ ਨਹੀਂ ਕਰਵਾਉਣਾ।
ਉਹ ਫਿਰ ਬੇਇੱਜ਼ਤੀ ਕਰਦਾ, ਲੜਦਾ?
ਹਾਂਜੀ, ਉਹ ਕਹਿ ਦਿੰਦਾ ਨਾ ਇਹ ਆ ਵੀ ਨਾ ਇਹਦੇ ਬੱਚੇ ਆਉਣ, ਗਾਲਾਂ ਕੱਢਦਾ ਮੇਰੇ ਬੱਚਿਆਂ ਨੂੰ, ਬਹੁਤ ਗਾਲਾਂ ਕੱਢਦਾ।
ਹੂੰ ਅੱਛਾ ਜੇ
ਜੇ ਕਈ ਵਾਰ ਉਹਦਾ ਮੁੰਡਾ ਪਹਿਲਾਂ ਵਾਲਾ ਉਹਨਾਂ ਦਾ ਉਹ ਲੈ ਗਿਆ ਆ ਕੇ, ਤਾਂ ਫਿਰ ਵੀ ਬੋਲਦਾ ਏ।
ਹੂੰ ਹੂੰ ਉਹ ਵੀ ਤੁਹਾਡੇ ਨਾਲ ਵਧੀਆ ਵਰਤਦੇ ਪਹਿਲਾਂ ਵਾਲੇ ਵੀ?
ਹਾਂਜੀ, ਉਹ ਵੀ ਵਰਤਦਾ ਗਾ, ਕੁੜੀ ਵੀ ਵਰਤਦੀ ਹੈ, ਮੁੰਡਾ ਵਰਤਦਾ, ਉਹ ਇਕੱਲਾ ਨਹੀਂ ਵਰਤਦਾ ਸਾਡੇ।
ਹੂੰ ਹੂੰ ਉਹਨੂੰ ਕੀ ਨਫ਼ਰਤ ਹੈ ਤੁਹਾਡੇ ਤੋਂ?
ਉਹਨੂੰ ਨਫ਼ਰਤ ਮੇਰੇ ਤੋਂ ਇਹ ਆ, ਮੇਰੀ ਮੰਮੀ ਨੂੰ ਤੇ ਮੇਰੇ ਮਤਲਬ ਹੋਣ ਵਾਲੇ ਭਰਾ ਨੂੰ ਉਹਨੇ ਘਰੋਂ ਕੱਢਤਾ ਸੀ।
ਹੂੰ ਅੱਛਾ।
ਉਹਨੇ ਘਰੋਂ ਕੱਢਤਾ, ਮੇਰੀ ਮੰਮੀ ਸਾਥੋਂ ਚੋਰੀਓਂ ਜਾ ਕੇ ਕਿਰਾਏ 'ਤੇ ਬੈਠ ਗਈ।
ਹੂੰ
ਮੇਰੇ ਘਰ ਵਾਲੇ ਨੂੰ ਪਤਾ ਲੱਗਿਆ ਤਾਂ ਇਹ ਰਾਤ ਨੂੰ ਗਿਆ ਸੱਤ ਕੁ ਵਜੇ ਤੇ ਉੱਥੋਂ ਜਾ ਕੇ ਲਿਆਇਆ ਉਹਨਾਂ ਨੂੰ ਵੀ ਤੁਸੀਂ ਚੋਰੀਓਂ ਬੈਠੇ ਆ।
ਹੂੰ ਹੂੰ
ਇੱਥੇ ਲਿਆਇਆ ਤੇ ਬਹੁਤ ਅਸੀਂ ਮਤਲਬ ਸਾਰਿਆਂ ਨੇ ਕਿਹਾ ਤੇ ਉਹ ਮੰਨਿਆ ਨਹੀਂ, ਕਹਿੰਦਾ ਮੈਂ ਵੜਨ ਨਹੀਂ ਦਿੰਦਾ।
ਹੂੰ
ਮੈਂ ਵੀ ਕਹਿਤਾ, ਮੈਂ ਕਿਹਾ ਜੇ ਹਿੰਮਤ ਹੋਈ ਤਾਂ ਮੈਂ ਇਹਨੂੰ ਘਰੇ ਵਾੜ ਦੂੰਗੀ, ਮੈਨੂੰ ਨਾ ਹਟਣਾ ਪੈ ਜੇ ਤੇਰੇ ਘਰੋਂ ਆਉਣਾ।
ਹੂੰ
ਮੈਂ ਉਸ ਤੋਂ ਬਾਅਦ ਅਸੀਂ ਮੈਂ ਤੇ ਮੇਰੇ ਘਰ ਵਾਲਾ ਅਸੀਂ ਰਿਪੋਰਟ ਕਰਤੀ ਇਹਦੀ ਥਾਣੇ 'ਚ।
ਹੂੰ
ਜਦੋਂ ਅਸੀਂ ਰਿਪੋਰਟ ਕਰਤੀ ਤੇ ਅਸੀਂ ਘਰੇ ਮਤਲਬ ਸਾਡੇ ਨਾਲ ਉਹਨਾਂ ਨੇ ਇਹਨੂੰ ਚੱਕ ਲਿਆ।
ਹੂੰ
ਉਹਨਾਂ ਨੇ ਜਦੋਂ ਚੱਕ ਲਿਆ, ਉਹਨਾਂ ਨੇ ਸਾਰੀਆਂ ਗੱਲਾਂ ਕਰੀਆਂ, ਅਸੀਂ ਵੀ ਕਹਤਾ ਵੀ ਅਸੀਂ ਆਵਾਂਗੇ, ਤੇ ਕੰਧ ਨਿਕਲ ਗਈ ਥਾਂ ਵਿੱਚ, ਅੱਧੇ ਹਿੱਸੇ ਵਿੱਚ।
ਹੂੰ ਹੂੰ ਹੂੰ
ਤੇ ਜਦੋਂ ਕੰਧ ਨਿਕਲ ਗਈ ਤੇ ਇਹਨੇ ਕੀ ਕੀਤਾ, ਮੇਰੀ ਮੰਮੀ ਫੇਰ ਸਾਡੇ ਕੋਲ ਆ ਗਈ ਥੋੜ੍ਹੇ ਟਾਈਮ ਲਈ। ਇਹਨਾਂ ਨੇ ਜਿੰਦਾ ਭੰਨਤਾ, ਜਿੰਦਾ ਭੰਨ ਕੇ ਸਾਰਾ ਸਮਾਨ ਕੱਢ ਕੇ ਮੇਰੀ ਮੰਮੀ ਦਾ ਇਹਨਾਂ ਨੇ ਆਪਦੇ ਨਹੀਂ ਰੱਖ ਲਿਆ।
ਹੂੰ ਹੂੰ
ਫਿਰ ਮੈਂ ਫੇਰ ਥਾਣੇ ਗਈ, ਮੈਂ ਫਿਰ ਮੈਂ ਇਹਨਾਂ ਨੂੰ ਘਰੇ ਵਾੜਤਾ, ਮੈਂ ਹਟ ਗਈ ਉੱਥੋਂ।
ਹੂੰ
ਇਹਨਾਂ ਨੇ ਮੈਨੂੰ ਕਹਿਤਾ, ਕਹਿੰਦਾ ਤੂੰ ਜੇ ਪਿਓ ਦੀ ਹੋਈ ਤਾਂ ਇੱਥੇ ਆਈ ਨਾ, ਜੇ ਹਰਾਮ ਦੀ ਹੋਈ ਤਾਂ ਆ ਜਾਏਂਗੀ।
ਹੂੰ ਹੂੰ ਹੂੰ
ਮੈਂ ਕਿਹਾ ਇਹ ਨਹੀਂ ਹੁੰਦਾ।
ਅਸੀਂ ਨਹੀਂ ਜਾਂਦੇ, ਨਾ ਹੀ ਮੇਰੇ ਘਰ ਵਾਲਾ ਜਾਣ ਦੇਵੇ ਮੈਨੂੰ, ਨਾ ਹੀ ਮੈਂ ਜਾਵਾਂ।
ਹੂੰ। ਮਤਲਬ ਤੁਹਾਡਾ ਉਹ ਭਰਾ ਇਸ ਲਈ ਵੀ ਕਦਰ ਕਰਦਾ ਵੀ ਤੁਸੀਂ ਉਹਦੇ ਨਾਲ ਵੀ ਖੜੇ, ਉਹਨੂੰ ਪਾਲਿਆ ਵੀ ਤੇ ਨਾਲ ਵੀ ਖੜੇ।
ਨਾਲ ਖੜੇ ਆ, ਹਾਂਜੀ, ਨਾਲ ਵੀ ਖੜੇ ਆ।
ਹੂੰ।
ਮਤਲਬ ਮਾਂ ਹੀ ਮੰਨਦਾ, ਬਹੁਤ ਮੇਰਾ ਕਰਦਾ, ਮੇਰੇ ਬੱਚਿਆਂ ਦਾ ਕਰਦਾ ਗਾ।
ਹੂੰ। ਉਹਨੇ ਉਹਦੇ ਉਹਨੇ ਨੂੰ ਕਦੇ ਉਹਨੇ ਕਿਹਾ ਵੀ ਆਪਦੇ ਪਿਓ ਨੂੰ ਸਮਝਾਇਆ ਨਹੀਂ ਵੀ ਕਿਉਂ ਵੀ ਜਦੋਂ ਅਸੀਂ ਸਾਡਾ ਰਿਸ਼ਤਾ ਸਹੀ ਹੈ, ਤੈਨੂੰ ਕੀ ਤਕਲੀਫ ਹੈ?
ਬਹੁਤ ਕਹਿੰਦਾ। ਜਦੋਂ ਅਸੀਂ ਮਤਲਬ ਕਿਤੇ ਜਾਈਏ, ਹਨੇਰਾ ਸਵੇਰਾ ਸਾਨੂੰ ਹੁੰਦਾ ਵਾ ਤੇ ਉਹ ਸਾਨੂੰ ਛੱਡ ਕੇ ਜਾਂਦਾ, ਕਹੂਗਾ ਉੱਥੇ ਹੀ ਰੁਕ ਜਾਓ ਜਿੱਥੇ ਹੈਗੀ ਆ।
ਹੂੰ।
ਉਹ ਸਾਨੂੰ ਛੱਡ ਕੇ ਜਾਂਦਾ, ਮਤਲਬ ਉਹ ਫੋਨ ਲਾਉਂਦਾ, ਉਹ ਕਹਿ ਦਿੰਦਾ ਮੈਨੂੰ ਪਤਾ ਤੁਸੀਂ ਉੱਥੇ ਆ, ਤੁਸੀਂ ਵਰਤਦੇ ਹੋ ਉਹਦੇ ਨਾਲ।
ਹੂੰ। ਹੂੰ।
ਉਹ ਕਹੂਗਾ ਫਿਰ ਪਤਾ ਹੋਊਗਾ ਤਾਂ ਸਹੀ ਆ, ਪਤਾ ਰੱਖ ਤੂੰ ਵੀ ਮੈਂ ਵਰਤੂੰਗਾ।
ਹੂੰ।
ਉਹਨੇ ਕਦੇ ਨਹੀਂ ਫਰਕ ਕੀਤਾ, ਨਾ ਉਹਨਾਂ ਦੀ ਕੁੜੀ ਨਾਲ, ਨਾ ਸਾਡੇ ਤਿੰਨਾਂ ਭੈਣਾਂ ਨਾਲ, ਕਿਸੇ ਨਾਲ ਫਰਕ ਨਹੀਂ ਕੀਤਾ ਉਹਨੇ।
ਹੂੰ।
ਦਿਨ ਤਿਉਹਾਰ ਆ, ਦੀਵਾਲੀ ਆ, ਲੋਹੜੀ ਆ, ਉਹਨੇ ਆਉਣਾ ਹੀ ਆਉਣਾ। ਚਾਰਾਂ ਕੋਲੇ ਉਹਨੇ ਜਾਣਾ।
ਹੂੰ।
ਕੰਮ ਬਹੁਤ ਕਰਦਾ ਆ, ਚਾਰਾਂ ਕੋਲੇ ਉਹਨੇ ਜਾਣਾ। ਉਹਨੇ ਕਦੇ ਨਹੀਂ ਮੰਗੇ ਇਹਨਾਂ ਤੋਂ ਵੀ ਮੈਨੂੰ ਪੈਸੇ ਦਿਓ, ਮੈਂ ਕੁੜੀਆਂ ਕੋਲੇ ਜਾਣਾ।
ਹੂੰ।
ਪਰ ਬਹੁਤ ਕਰਦਾ ਹੈ ਸਾਡਾ।
ਹੁਣ ਜ਼ਿੰਦਗੀ ਕਿਵੇਂ ਆ ਤੁਹਾਡੀ?
ਹੁਣ ਸਹੀ ਹੈ ਸਾਡੀ ਜ਼ਿੰਦਗੀ ਬਸ।
ਹੂੰ।
ਭੈਣ ਭਰਾ ਇਹ ਆਉਂਦੇ ਆ, ਸਾਰੇ ਆਉਂਦੇ ਆ, ਆਪ ਜਾਂਦੇ ਆ, ਬਸ ਇਕੱਲਾ ਇੱਥੇ ਨਹੀਂ ਅਸੀਂ ਜਾਂਦੇ।
ਚੌਦਾਂ ਸਾਲਾਂ ਦੀ ਉਮਰ 'ਚ ਜਦੋਂ ਮਾਂ ਬਣੇ ਤੁਸੀਂ, ਚੌਦਾਂ ਸਾਲ ਦੀ ਨੂੰ ਤਾਂ ਆਪ ਵੀ ਬੱਚੀ ਹੁੰਦਾ ਤੇ ਵੀ ਇੱਕ ਬੱਚੇ ਹਨਾ ਮਾਂ ਬਣਨਾ, ਫਿਰ ਕਿਵੇਂ ਰਿਹਾ ਹੈ?
ਹਾਂਜੀ। ਹਾਂਜੀ, ਮੈਂ ਬਹੁਤ ਖੇਡ ਮੈਂ ਬਹੁਤ ਇੱਥੇ ਬੱਚਿਆਂ ਦੇ ਨਾਲ ਖੇਡਣਾ, ਆਸ ਗੁਆਂਢ ਨੇ ਕਹਿਣਾ ਬਹੁਤ ਚੀਕਾਂ ਮਾਰਦੀ ਹੈ, ਤਾਂ ਕਿੰਨਾ ਰੌਲਾ ਪਾਉਂਦੀ ਹੈ ਇਹ।
ਹੂੰ। ਹੂੰ। ਹੂੰ।
ਮੈਂ ਪਰ ਮੈਨੂੰ ਇੰਨੀ ਅਕਲ ਨਹੀਂ ਸੀਗੀ, ਮੈਂ ਬਹੁਤ ਛੋਟੀ ਸੀ।
ਚੌਦਾਂ ਸਾਲ ਦੀ ਨੂੰ ਅਕਲ ਕਿੱਥੋਂ ਹੋਊਗੀ?
ਹਾਂਜੀ, ਬਹੁਤ ਛੋਟੀ ਸੀਗੀ ਮੈਂ।
ਹੂੰ।
ਤੇ ਸਤਾਰ੍ਹਵੇਂ ਸਾਲ 'ਚ ਮਤਲਬ ਮੈਂ ਦੋ ਬੱਚਿਆਂ ਦੀ ਮਾਂ ਬਣੀ ਸੀ।
ਔਖਾ ਨਹੀਂ ਲੱਗਿਆ ਤੁਹਾਨੂੰ ਵੀ ਆਪ ਹੀ ਬੱਚੀ ਆ ਮੈਂ ਤੇ ਮੈਂ ਮੈਂ ਹਾਂ।
ਹਾਂਜੀ, ਮੈਨੂੰ ਲੱਗਦਾ ਹੁੰਦਾ ਸੀ ਮੈਂ ਬਹੁਤ ਘੱਟ ਇਹਨਾਂ ਨੂੰ, ਮਤਲਬ ਮੈਨੂੰ ਐਂ ਨਹੀਂ ਸੀ ਪਤਾ ਹੁੰਦਾ ਵੀ ਕਿਵੇਂ ਬੱਚੇ ਨੂੰ ਸਾਂਭੂੰਗੀ ਮੈਂ।
ਹੂੰ।
ਮੇਰੀ ਨਾਨੀ ਨੇ ਆਉਣਾ, ਉਹਨੇ ਮਹੀਨਾ, ਡੇਢ ਮਹੀਨਾ, ਦੋ ਮਹੀਨੇ ਇੱਥੇ ਹੀ ਰਹਿਣਾ।
ਹੂੰ।
ਉਹਨੇ ਚੱਪ ਸਾਂਭ ਕੇ ਫੇਰ ਜਾਣਾ, ਉਹਨੇ ਮੈਨੂੰ ਦੱਸ ਕੇ ਐਂ ਕਰਨਾ, ਐਂ ਕਰਨਾ।
ਹੂੰ।
ਫਿਰ ਮੈਂ ਕਿਉਂਕਿ ਮੈਨੂੰ ਕੁਛ ਮੈਨੂੰ ਪਤਾ ਵੀ ਸੀਗਾ, ਮੈਂ ਮੇਰਾ ਭਰਾ ਪਾਲਿਆ ਸੀਗਾ।
ਹੂੰ।
ਥੋੜ੍ਹਾ ਔਖਾ ਤਾਂ ਲੱਗਦਾ ਸੀਗਾ ਵੀ ਮੈਂ ਇਹਨੂੰ ਕੀ ਕਰੂੰਗੀ, ਕਿਵੇਂ ਸਾਂਭੂੰਗੀ।
ਹੂੰ।
ਮੈਨੂੰ ਮੇਰੇ ਘਰ ਵਾਲਾ ਵੀ ਕਹਿੰਦਾ ਬਹੁਤ ਛੋਟੀ ਉਮਰ ਆ, ਕੀ ਕਰੇਂਗੀ ਤੂੰ?
ਹੂੰ।
ਮੈਂ ਕਿਹਾ ਨਹੀਂ, ਕੋਈ ਨਾ।
ਇੱਥੇ ਫਿਰ ਐਡਜਸਟਮੈਂਟ ਕਿਵੇਂ ਹੋਈ ਐਡੀ ਬਚਪਨ ਚੋਂ ਤਾਂ, ਕਿਉਂਕਿ ਅਕਲ ਨਹੀਂ, ਸਹੁਰਿਆਂ ਦੇ ਘਰੇ ਤਾਂ ਹੋਰ ਤਰੀਕੇ ਨਾਲ ਰਹਿਣਾ, ਮਾਪਿਆਂ ਦੇ ਘਰੇ ਹੋਰ ਤਰੀਕੇ ਨਾਲ।
ਸਾਡੇ ਆਏ ਆ ਜੀ, ਮੇਰੀ ਮਤਲਬ ਸੱਸ ਆ ਜਿਹੜੀ ਬੀਬੀ ਸਾਡੀ, ਉਹ ਕਾਫੀ ਟਾਈਮ ਤੋਂ ਪਈ ਆ।
ਹੂੰ। ਹੂੰ।
ਮੇਰੇ ਵਿਆਹ ਤੋਂ ਵੀ ਪਹਿਲਾਂ ਦੀ, ਵੀਹ ਸਾਲ ਪਹਿਲਾਂ ਦੀ ਪਈ ਆ ਮੰਜੇ 'ਤੇ।
ਹੂੰ।
ਤੇ ਮੇਰਾ ਬਾਪੂ ਆ, ਬਾਪੂ ਨੇ ਨੀ ਕਦੇ ਆਪਾਂ ਨੂੰ ਕਿਹਾ, ਮਤਲਬ ਮੇਰੇ ਘਰ ਵਾਲਾ ਸਮਝਦਾਰ ਆ, ਉਹਨੇ ਸਾਰਾ ਕੁਛ ਆਪਣੇ ਆਪ ਐਡਜਸਟਮੈਂਟ ਕੀਤਾ।
ਹੂੰ। ਹੂੰ। ਹੂੰ।
ਉਹਨਾਂ ਨੇ ਦੇਖਿਆ ਵੀ ਕਿਵੇਂ ਇਹ ਰਹੂਗੀ, ਉਵੇਂ ਹੀ ਰੱਖਿਆ ਉਹਨਾਂ ਨੇ ਮੈਨੂੰ।
ਹੂੰ। ਮਤਲਬ ਤੁਹਾਡੇ ਮੁਤਾਬਕ ਜੋ ਉਨ ਉਹ ਵੀ ਹੈ ਸਮਝ ਕੇ ਵੀ ਬੱਚੀ ਹੈ, ਬੱਚੀ ਹੈ ਕਰਕੇ।
ਹਾਂਜੀ, ਜਿਵੇਂ ਮਤਲਬ ਮੈਂ ਆਪਦਾ ਜਿਵੇਂ ਮਰਜ਼ੀ ਮੈਂ ਕਰੀ ਜਾਣਾ, ਉਹਨਾਂ ਨੇ ਉਵੇਂ ਹੀ ਬਸ।
ਹੂੰ। ਹੂੰ।
ਉਹਨਾਂ ਨੇ ਕਦੇ ਨਹੀਂ ਐ ਵੀ ਇਹਨੂੰ ਅਕਲ ਨਹੀਂ ਜਾਂ ਇਹਨੂੰ ਲੈ ਜਾਓ ਆਏ ਜਾਂ ਨਾ।
ਐਡੀ ਛੋਟੀ ਉਮਰ 'ਚ ਜੇ ਚੌਦਾਂ ਸਾਲ ਦੀ ਵਿਆਹ ਹੋ ਗਿਆ ਤੇ ਪੰਦਰਾਂ ਸਾਲ ਤੱਕ ਤੁਸੀਂ ਐਂ ਸਮਝ ਲਓ ਵੀ ਹੁਣ ਵੀ ਤੀਹ ਸਾਲ ਦੀ ਉਮਰ ਹੋਊਗੀ, ਤੀਹ ਸਾਲ ਦੀ ਉਮਰ 'ਚ ਪੰਜ ਬੱਚਿਆਂ ਦੀ ਮਾਂ ਬਣਨਾ ਇਹ ਹੈ ਤਾਂ ਔਖਾ ਹੀ ਹੈ।
ਹਾਂਜੀ। ਹਾਂਜੀ, ਹੈ ਤਾਂ ਔਖਾ ਹੀ ਹੈ ਜੀ, ਫਿਰ ਵੀ ਹੁਣ ਅਕਲ ਨਹੀਂ ਸੀ, ਅਕਲ ਘੱਟ ਸੀ, ਛੋਟੇ ਸੀ, ਨਹੀਂ ਪਤਾ ਸੀ, ਕੋਈ ਸਮਝਾਉਣ ਵਾਲਾ ਹੈ ਨਹੀਂ ਸੀ ਘਰੇ।
ਹੂੰ। ਹੂੰ। ਹੂੰ।
ਉਹ ਤਾਂ ਮੰਜੇ ਤੇ ਪਈ ਸੀ ਬੀਬੀ ਤਾਂ, ਮੈਂ ਇਕੱਲੀ ਸੀਗੀ।
ਹੂੰ।
ਚਲੋ, ਬਹੁਤ ਬਹੁਤ ਧੰਨਵਾਦ, ਤੁਸੀਂ ਤੁਹਾਡਾ ਟਾਈਮ ਦਿੱਤਾ ਤੇ ਸਾਡੇ ਦਰਸ਼ਕਾਂ ਨਾਲ ਆਪਦੇ ਦਿਲ ਦੀ ਗੱਲ ਸਾਂਝੀ ਕੀਤੀ।
ਹਾਂਜੀ।
ਬਹੁਤ ਬਹੁਤ ਧੰਨਵਾਦ।
ਹਾਂਜੀ, Thank.
ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ। ਅੱਗੇ ਹੀ ਫੇਰ ਕਹਾਣੀ ਦੇ ਨਾਲ ਤੁਹਾਨੂੰ ਅਗਲੇ interview 'ਚ ਮਿਲਾਂਗੇ।